ਕਹਿੰਦਾ ਵੀ ਬਾਬਾ ਹੁਣ ਤੇਰਾ ਕੰਮ ਹੋ ਗਿਆ ਮੈਂ ਕਿਹਾ ਕੀ ਹੋਇਆ ਕਹਿੰਦਾ ਵੀ ਕੁੜੀ ਤੋਂ ਪੁਲਿਸ ਨੇ ਬਿਆਨ ਮਕਰਾਲੇ ਰਮਨਦੀਪ ਕੌਰ ਤੋਂ ਵੀ ਮੇਰਾ ਰੇਪ ਨਹੀਂ ਹੋਇਆ ਅਮਰਤਪਾਲ ਸਿੰਘ ਨੇ ਰਮਨਦੀਪ ਕੌਰ ਨੂੰ ਕੜਨੇਪ ਕਰਕੇ ਰੱਖਿਆ ਹੋਇਆ ਸੀ ਤੇ ਝੂਠਾ ਬਾਬੇ ਦੇ ਪਰਚਾ ਦਵਾਇਆ ਬਾਬੇ ਨੇ ਵੀ ਕੜਨੇਪਿੰਗ ਦੀ ਤੇਰੇ ਤੇ ਦਰਖਾਸਤ ਦਿੱਤੀ ਤੇ ਲੜਕੀ ਨੇ ਵੀ ਦੇਤੀ ਲੜਕੀ ਨੇ ਐਫੀਡੇਵਟ ਡੀਐਸਪੀ ਜਸਜੋਤ ਦਾ ਕਹਿਣਾ ਵੀ ਲੜਕੀ ਨੇ ਐਫੀਡੇਵਟ ਦੇਤਾ ਵੀ ਅਮਰਤਪਾਲ ਸਿੰਘ ਨੇ ਧੱਗੇ ਨਾਲ ਬੰਦੂਖ ਦੀ ਨੋਕ ਤੇ ਸਾਥੋਂ ਪਰਚਾ ਕਰਵਾਇਆ ਤੇ ਇਹ ਉੱਤੇ ਸਾਡੇ ਨਾਲ ਗੱਲ ਕੀਤੀ ਸੀ ਕੁੜੀ ਦਾ ਮਾਪਿਓ ਚਾਚੇ ਕੁੜੀ ਦੇ ਸਕੇ ਦੋ ਭਰਾ ਜਗਰਾਉਂ ਦੇ ਮੋਹਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਸਾਡੀ ਧੀ ਦਾ ਰੇਪ ਹੋਇਆ ਪ੍ਰਦੀਪ ਸਰਪੰਚ ਅੱਜ ਗੱਲ ਦੋਸਤੋ ਭਾਈ ਅਮਰਤਪਾਲ ਸਿੰਘ ਮੈਰੋ ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਜਗਰਾਉਂ ਏਰੀਏ ਦੇ ਵਿੱਚ ਜਿੱਥੇ ਕੀ ਚਰਨ ਗੰਗਾ ਨਾਮ ਦੇ ਇੱਕ ਧਾਰਮਿਕ ਸਥਾਨ ਜਿੱਥੇ ਕੀ ਬਾਬਾ ਬਲਵਿੰਦਰ ਸਿੰਘ ਨਾਮ ਦਾ ਇੱਕ ਸਖਸ਼ ਸੇਵਾ ਨਿਭਾ ਰਿਹਾ ਸੀ ਤੇ ਉਸ ਸਖਸ਼ ਤੇ ਇੱਕ ਗੰਭੀਰ ਇਲਜ਼ਾਮ ਲੱਗੇ ਸਨ ਕਿ ਉਹ ਇਸ ਡੇਰੇ ਦੇ ਵਿੱਚ ਗਲਤ ਕੰਮ ਕਰਦਾ ਹੈ ਤੇ ਜਿਸ ਦੇ ਤਹਿਤ ਇੱਕ ਕੁੜੀ ਵੀ ਸਾਹਮਣੇ ਲਿਆਂਦੀ ਸੀ ਭਾਈ ਅਮਰਤਪਾਲ ਸਿੰਘ ਮੈਰੋ ਨੇ ਪਰ ਹੁਣ ਇਸ ਮਾਮਲੇ ਦੇ ਵਿੱਚ ਜਿਸ ਕੁੜੀ ਦੀ ਮਦਦ ਕੀਤੀ ਗਈ ਸੀ ਉਹ ਹੀ ਮੁੱਕਰ ਗਈ ਹੈ ਤੇ ਭਾਈ ਅਮਰਤਪਾਲ ਸਿੰਘ ਮੈਰੋ ਤੇ ਹੀ ਉਸ ਨੇ ਤੇ ਬਾਬੇ ਨੇ ਪਰਚਾ ਦਰਜ ਕਰਵਾ ਦਿੱਤਾ ਹੈ ਹਾਲਾਂਕਿ ਭਾਈ ਅਮਰਤਪਾਲ ਸਿੰਘ ਮੈਰੋ ਨੇ ਪਹਿਲਾਂ ਹੀ ਇਸ ਗੱਲ ਦੇ ਬਾਰੇ ਖੁਲਾਸੇ ਕਰ ਦਿੱਤੇ ਸੀ ਕਿ ਇਹ ਬਾਬਾ ਬਹੁਤ ਪਹੁੰਚ ਵਾਲਾ ਹੈ ਕੁਝ ਸਮਾਂ ਪਹਿਲਾਂ ਵੀ ਇੰਨਾ ਵੱਲੋਂ ਇਸ ਬਾਬੇ ਤੇ ਪਰਚੇ ਦਰਜ ਕਰਵਾਏ ਗਏ ਸਨ ਜਦੋਂ ਉਹ ਗਲਤ ਕਰਦਾ ਸੀ ਇਸ ਧਾਰਮਿਕ ਸਥਾਨ ਤੇ ਤਾਂ ਉਸ ਮੌਕੇ ਜੋ ਐਸਜੀਪੀਸੀ ਹੈ ਉਸ ਵੱਲੋਂ ਥਾਣੇ ਨੂੰ ਇਸ ਬਾਬੇ ਤੇ ਪਰਚਾ ਕੈਨਸਲ ਕਰਨ ਦੀ ਇੱਕ ਚਿੱਠੀ ਲਿਖੀ ਗਈ ਸੀ ਲੈਟਰ ਹੈਡ ਤੇ ਐਸਜੀਪੀਸੀ ਦੇ ਤੇ ਹੁਣ ਫਿਰ ਇਸ ਮਾਮਲੇ ਦੇ ਵਿੱਚ ਕੁਝ ਵੱਡੇ ਪਹੁੰਚ ਵਾਲੇ ਵਿਅਕਤੀਆਂ ਦੀ ਇਨਵੋਲਵਮ ਲੱਗਦੀ ਹੈ ਜਿਸ ਕਰਕੇ ਕਿ ਹੁਣ ਭਾਈ ਅਮਰਤਪਾਲ ਸਿੰਘ ਮਹਿਰੋ ਜੋ ਕਿ ਆਪਣੀ ਜਾਨ ਤੇ ਆਪਣੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾ ਕੇ ਉਸ ਕੁੜੀ ਦੀ ਮਦਦ ਕਰਨ ਦੇ ਲਈ ਅੱਗੇ ਆਇਆ ਸੀ ਤੇ ਇਸ ਸਾਕਸ਼ ਦਾ ਜਿਸ ਨੂੰ ਕਿ ਬਾਬਾ ਕਿਹਾ ਜਾਂਦਾ ਉਸ ਦਾ ਪਰਦਾ ਫਾਸ਼ ਕੀਤਾ ਸੀ ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਹ ਕੰਮ ਸੀ ਜੋ ਸੱਚ ਭਾਈ ਅਮਰਤਪਾਲ ਸਿੰਘ ਮਹਿਰੋ ਸਾਹਮਣੇ ਲੈ ਕੇ ਆਇਆ ਸੀ ਤੇ ਉਹਨਾਂ ਨੇ ਇਸ ਮੌਕੇ ਇੱਕ ਪ੍ਰੈਸ ਕਾਨਫਰੰਸ ਕਰਦੇ ਆਂ ਕੁਝ ਵੱਡੇ ਖੁਲਾਸੇ ਕੀਤੇ ਨੇ ਤੇ ਇਸ ਮੌਕੇ ਭਾਵੁਕ ਹੁੰਦੇ ਆ ਉਹ ਫੁੱਟ ਫੁੱਟ ਕੇ ਰੋਣ ਵੀ ਲੱਗੇ ਸੋ ਦੋਸਤੋ ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਅਮਰਤਪਾਲ ਸਿੰਘ ਮੈਰੋ ਨੇ ਜੋ ਕੁਝ ਵੀ ਕੀਤਾ ਉਹ ਸਹੀ ਸੀ ਕਮੈਂਟਾਂ ਦੇ ਵਿੱਚ yes ਜਾਂ no ਜ਼ਰੂਰ ਕਮੈਂਟ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਭਾਈ ਅਮਰਤਪਾਲ ਸਿੰਘ ਮੈਰੋ ਸਹੀ ਹੈ ਤੇ ਤੁਸੀਂ ਉਹਨਾਂ ਦੀ ਸਪੋਰਟ ਕਰਦੇ ਹੋ ਤਾਂ ਕਮੈਂਟਾਂ ਦੇ ਵਿੱਚ ਵੀ ਸਪੋਰਟ ਪਾਈਆ ਅਮਰਤਪਾਲ ਸਿੰਘ ਜਰੂਰ ਕਮੈਂਟ ਕਰਨਾ ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਬਾਦ ਇਸ ਸਾਸਟਿਕ ਮੁੱਦੇ ਤੇ ਕੀ ਸੋਚਦੀ ਹੈ ਆਹ ਹੁਣ ਤੁਹਾਨੂੰ ਲੈ ਚੱਲਦੇ ਆ ਪਾਈਆ ਅਮਰਤਪਾਲ ਸਿੰਘ ਮੈਰੋਂ ਦੀ ਪ੍ਰੈਸ ਕਾਨਫਰੰਸ ਵੱਲ ਪੰਜਵੇਂ ਮਹੀਨੇ ਦੀ 6 ਤਰੀਕ 2024 ਨੂੰ ਇਹ ਵਾਰਦਾਤ ਹੋਈ ਮੋਗੇ ਦੇ ਵਿੱਚ ਸਾਨੂੰ ਨਹੀਂ ਪਤਾ ਅਸੀਂ ਉਹ ਡੀਵੀਆਰ ਚੋਂ ਪੰਜ ਕੱਟੀਆਂ ਵੀਡੀਓ ਤੋਂ ਛਾਣ ਪਿਆਣ ਕੀਤੀ ਵੀ ਕੁੜੀ ਕੌਣ ਜਦੋਂ ਅਸੀਂ ਕਿਸੇ ਕੰਮ ਨੂੰ ਲੈ ਕੇ ਮੇਰੇ ਇੱਕ ਕੇਸ ਚੱਲਦਾ ਦਿੱਲੀ ਦੇ ਵਿੱਚ ਉੱਥੇ ਗਏ ਹੋਏ ਸੀ ਰਾਜੋ ਫੋਨ ਆਉਂਦਾ ਵੀ ਬਾਬਾ ਹੁਣ ਤੇਰਾ ਕੰਮ ਹੋ ਗਿਆ ਮੈਂ ਕਿਹਾ ਕੀ ਹੋਇਆ ਕਹਿੰਦਾ ਵੀ ਕੁੜੀ ਤੋਂ ਪੁਲਿਸ ਨੇ ਬਿਆਨ ਮਕਰਾਲੇ ਰਮਨਦੀਪ ਕੌਰ ਤੋਂ ਵੀ ਮੇਰਾ ਰੇਪ ਨਹੀਂ ਹੋਇਆ ਅਮਰਤਪਾਲ ਸਿੰਘ ਨੇ ਰਮਨਦੀਪ ਕੌਰ ਨੂੰ ਕੜਨੇਪ ਕਰਕੇ ਰੱਖਿਆ ਹੋਇਆ ਸੀ ਤੇ ਝੂਠਾ ਬਾਬੇ ਦੇ ਪਰਚਾ ਦਵਾਇਆ ਬਾਬੇ ਨੇ ਵੀ ਕੜਨੇਪਿੰਗ ਦੀ ਤੇਰੇ ਤੇ ਦਰਖਾਸਤ ਦਿੱਤੀ ਤੇ ਲੜਕੀ ਨੇ ਵੀ ਦੇਤੀ ਲੜਕੀ ਨੇ ਐਫੀਡੇਵਟ ਡੀਐਸਪੀ ਜਸਜੋਤ ਦਾ ਕਹਿਣਾ ਵੀ ਲੜਕੀ ਨੇ ਐਫੀਡੇਵਟ ਦੇਤਾ ਗਿਆਮਰਤਪਾਲ ਸਿੰਘ ਨੇ ਧੱਗੇ ਨਾਲ ਬੰਦੂਖ ਦੀ ਨੋਕ ਤੇ ਸਾਥੋਂ ਪਰਚਾ ਕਰਵਾਇਆ ਤੇ ਇਹ ਦੋ ਪਰਚੇ ਅਮਰਤਪਾਲ ਸਿੰਘ ਮੈਰੋ ਤੇ ਹੋਣਗੇ ਨਹੀਂ ਤਾਂ ਸਾਨੂੰ ਆ ਕੇ ਮਿਲੇ ਤੇ ਸਾਡੇ ਪੈਰਾਂ ਠੋ ਜਮੀਨ ਨਿਕਲ ਗਈ ਉਹ ਜਿਹੜੀ ਲੜਕੀ ਦੀ ਖਾਤਰ ਅਸੀਂ ਸਿਰਤਲੀ ਤੇ ਧਰਗੇ ਜਗਰਾਉ ਉਚੈਂਟਰ ਹੋਏ ਸੀ ਤੇ ਉਹਨੇ ਅੱਜ ਬਿਆਨ ਸਾਡੇ ਉਲਟ ਦੇਤੇ ਸਾਡੇ ਤੇ ਕੀ ਬੀਤੂਗੀ ਅਸੀਂ ਉੱਥੇ ਇਕੱਠ ਕਰਦੇ ਰਹੇ ਹਾਂ ਤੇ ਜਦੋਂ ਪਤਾ ਕੀਤਾ ਮੈਂ ਕੁੜੀ ਨੂੰ ਫੋਨ ਲਾਇਆ ਕੁੜੀ ਨੇ ਸਾਨੂੰ ਬਲੌਕ ਕੀਤਾ ਹੋਇਆ ਸੀ ਮੈਂ ਨਹੀਂ ਇਹ ਗੱਲ ਕਹਿੰਦਾ ਮੀਡੀਆ ਦੇ ਵਿੱਚ ਲੜਕੀ ਨੇ ਬਿਆਨ ਬਦਲੇ ਆ ਮੈਂ ਪੜ੍ਹੇ ਨਹੀਂ ਮੈਂ ਸੁਣੇ ਨਹੀਂ ਪਰ ਓਦੇ ਦੀ ਲੜਕੀ ਜਿੱਦੇ ਬਾਬਾ ਜਿਹੜੇ ਜਾਂਦਾ ਓਦੇ ਦੀ ਲੜਕੀ ਮਿਸਿੰਗ ਆ ਲਾਪਤਾ ਡੀਐਸਪੀ ਜਗਰਾਉਂ ਕੁੜੀ ਦਾ ਪਤਾ ਕਰਕੇ ਦੱਸੇ ਕਿ ਕੁੜੀ ਹੈ ਕਿੱਥੇ ਜੇ ਕੁੜੀ ਨੂੰ ਅਸੀਂ ਕੜਨੈਪ ਕੀਤਾ ਵਿੱਦ ਪ੍ਰੂਫ ਸਾਨੂੰ ਸਾਫਤ ਕਰੇ ਤੇ ਅਸੀਂ ਪਰਚਾ ਲੈਣ ਲਈ ਤਿਆਰ ਆ ਪੁਲਿਸ ਸਾਨੂੰ ਕੜਨ ਉਹ ਅਰੈਸਟ ਕਰੇ ਅਸੀਂ ਅਰੈਸਟ ਦੇਵਾਂਗੇ ਤੇ ਜੇ ਨਹੀਂ ਤੇ ਲੜਕੀ ਨੂੰ ਕੈਮਰੇ ਸਾਹਮਣੇ ਲਿਆਵੇ ਜਗਰਾਉਂ ਪੁਲਿਸ ਦੀ ਜ਼ਿੰਮੇਵਾਰੀ ਹੈ ਵੀ ਜਿਹੜੀ ਕੁੜੀ ਨੇ ਬਾਬੇ ਤੇ ਰੇਵ ਦਾ ਪਰਚਾ ਕਰਾਇਆ ਸੀ ਉਹਨੂੰ ਅੱਜ 14ਵਾਂ 15ਵਾਂ ਦਿਨ ਆ ਕੁੜੀ ਮਿਸਿੰਗ ਆ ਕਿੱਥੇ ਆ ਹੋਰ ਰਮਦੀਪ ਕੋਰ ਜਦੋਂ ਸਾਸੀਂ ਵੇਖ ਲਿਆ ਵੀ ਸਾਰੀ ਖੇੜੀ ਹੱਥੋਂ ਨਿਕਲ ਗਈ ਆ ਵੀ ਗੁਰੂ ਘਰ ਤੇ ਆ ਕੇ ਫੇਰ ਉਸਨੇ ਦੂਜੇ ਸਰਸੇ ਵਾਲੇ ਨੇ ਕਬਜ਼ਾ ਕਰ ਲੈਣਾ ਤੇ ਅਸੀਂ ਕਰਾਂਗੇ ਕਿ ਸਾਨੂੰ ਮਰਵਾ ਦੂਗਾ ਫੇਰ ਸਾਨੂੰ ਇੱਕ ਬਾਹਰੋਂ ਯੂਰਪ ਤੋਂ ਇੱਕ ਕਾਲ ਆਉਂਦੀ ਆ ਬਾਬਾ ਜੀ ਅੱਜ ਤੋਂ ਬਾਅਦ ਕੋਈ ਗੱਲਬਾਤ ਸਾਰਾ ਉਹਦੀ ਕੀਤੀ ਉਹਦੀ ਚਰਨ ਘਾਟ ਵਾਲੇ ਸਾਥ ਦੀ ਤੇ ਤੂੰ ਹੈ ਨਹੀਂ ਨਾ ਤੇਰਾ ਪਰਿਵਾਰ ਆ ਉਹ ਮੈਸੇਜ ਹਜੇ ਵੀ ਪਏ ਆ ਉਦੋਂ ਅਗਲੇ ਦਿਨ ਫੋਨ ਆਉਂਦਾ ਉਹ ਕਹਿੰਦੇ ਬਾਬਾ ਮੇਰਾ ਨਾਂ ਨਾ ਦੱਸਿਓ ਇਸ ਗੀਂ ਬਣਾਈ ਜਾਂਦੇ ਵੀ ਜੇ ਅਮਰਤਪਾਲ ਸਿੰਘ ਮਹਿਰੋਂ ਨੂੰ ਕਿਤੋਂ ਚੱਕਿਆ ਲਿਆ ਜਾਵੇ ਤੇ ਇਹਦੇ ਮੂੰਹ ਨੂੰ ਵੀ ਸਾੜ ਕੇ ਇਹਨੂੰ ਗੁੰਮਸਮ ਕਰ ਦੇਉ ਇਹਦਾ ਪਤਾ ਨਾ ਲੱਗੇ। ਇਹਦੇ ਵਿੱਚ ਕਲਵੰਤ ਸਿੰਘ ਜਿਹੜਾ ਸਹੋਤਾ ਉਹ ਡੀਐਸਪੀ ਜਿਹੜਾ ਜਸਜੋਤ ਸਿੰਘ ਆ ਉਹ ਤੇ ਹੋਰ ਜਿਹੜੇ ਬੰਦੇ ਹੈਗੇ ਆ ਉਹ ਅਸੀਂ ਕੀ ਕਰਦੇ ਅਸੀਂ ਹਾਰ ਕੇ ਜਮਾ ਜਿੱਤੀ ਹੋਈ ਬਾਜੀ ਸਿੱਖ ਹਾਰ ਕੇ ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ ਤੇ ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਦੇ ਆ ਮੈਂ ਕਿਹਾ ਵੀ ਤੁਸੀਂ ਕੌਣ ਕਹਿੰਦੇ ਅਸੀਂ ਮਿਲਣਾ ਚਾਹੁੰਦੇ ਜਗਰਾਉ ਤੋਂ ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾਲ ਲੱਗੇ ਜੇ ਮਾਰ ਨਾ ਦੇਣ ਪਰ ਫਿਰ ਵੀ ਮੈਂ ਤੇ ਇੱਕ ਮੇਰਾ ਮਿੱਤਰ ਅਸੀਂ ਦੋਵੇਂ ਪੇਸ ਬਦਲ ਕੇ ਪੱਗ ਬੰਨ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ ਕਹਿੰਦੀ ਵੀਰੇ ਮੇਰੇ ਨਾਲ ਹੋਇਆ ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ ਕੁੜੀ ਦਾ ਮਾਂ ਪਿਓ ਚਾਚੇ ਕੁੜੀ ਦੇ ਸਕੇ ਦੋ ਭਰਾ ਜਗਰਾਉਂ ਦੇ ਮੋਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਸਾਡੀ ਧੀ ਦਾ ਰੇਪ ਹੋਇਆ ਪ੍ਰਦੀਪ ਸਰਪੰਚ ਨਾਲ ਸੀ ਐਸਐਸਪੀ ਨੂੰ ਕਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਟੀਐਸਪੀ ਜਸਜੋਤ ਸਿੰਘ ਨੂੰ ਕਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਐਸਐਚਓ ਐਸਐਚਓ ਅਮਰਤਪਾਲ ਸਿੰਘ ਨੂੰ ਕਹਾ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਅਸੀਂ ਉਹ ਚੀਨ ਉੱਤ ਪੰਜਾ ਦੇ ਨਾਲ ਤੇ ਰੋਕਤਾ ਮੈਂ ਦਿੱਲੀ ਸੀ ਮੈਂ ਦਿੱਲੋਂ ਆਇਆ ਮੈਂ ਮਿਲਿਆ ਕੁੜੀ ਨੇ ਕਮਰਾ ਬੰਦ ਕੀਤਾ ਮੈਨੂੰ ਸਾਰਾ ਕੁਝ ਦੱਸਿਆ ਮੈਂ ਕਿਹਾ ਸਾਰੀ ਘਟਨਾ ਜਗਰਾਉਂਦੀ ਆ ਜਗਰਾਉਂਦੀ ਪੁਲਿਸ ਨੇ ਸਾਫ਼ ਨਹੀਂ ਦੇਣਾ ਮਹਾਰਾਜ ਵੱਲੋਂ ਕੁੜੀ ਦੇ ਮੋਹ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਰਹੀ ਹਾਂ ਇੱਕ ਦਿਨ ਹੋਟਲ 'ਚ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ 'ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾੜਨ ਲੱਗਾ ਕੁੜੀ ਦਾ ਆਧਾਰ ਕਾੜਨ ਲੱਗਾ ਤੇ 6 ਤਰੀਕ 5ਵੇਂ ਮਹੀਨੇ ਦੀ ਨੂੰ ਜਿਹੜੇ ਨਾਲ 4 4 ਘੰਟੇ ਰੇਪ ਹੋਇਆ ਰਾਤੇ ਰਾਤ ਕੁੜੀ ਐਡਮਟ ਕਰਾਈ ਉਹਦੇ ਦਰਦ ਹੁੰਦਾ ਸਾਰਾ ਕੁਝ ਜੈਨਨ ਸੀਗਾ ਰੇਪ ਹੋਇਆ ਪੋਜ਼ਿਟਿਵ ਆਇਆ ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮੈਨੇ ਗਈ ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਮੇਰੇ ਕੋਲੇ ਜਦੋਂ ਪਹੁੰਚੀ ਤਾਂ ਮੈਂ ਸਾਰਾ ਰਿਕਾਰਡ ਹੀ ਦਿੱਤਾ ਉਸ ਰੇਪ ਦਾ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅਕਸੀ ਦੇਖਿਆ ਬਾਬਾ ਧੱਕੇ ਨਾਲ ਉਹਨੂੰ ਰੂਮ ਚ ਲੈ ਕੇ ਗਿਆ ਸੀ ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰਸੋ ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ ਪਾਰ ਹੋ ਰਹੀ ਆ ਜੇ ਇਸ ਦੇਸ਼ ਦੇ ਵਿੱਚ ਪਾਗਾਂ ਬੰਨ੍ਹ ਕੇ ਜਸਜੋਤ ਨਾਲ ਲੱਗਿਆ ਹੋਏ ਸਿੰਘ ਡੀਐਸਪੀ ਹੋਵੇ ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪਰ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦੇ ਤੇ ਸਾਡੇ ਖੂਨ ਦਾ ਪਿਆਸਾ ਅਸੀਂ ਕਿਹਦੇ ਕੋਲੇ ਜਾਵਾਂਗੇ ਪ੍ਰੂਫ ਦੇ ਦਿੱਤੇ ਉਹਨਾਂ ਨੂੰ 9000 ਕਾਲ ਰਿਕਾਰਡਿੰਗਾਂ ਮੇਰੇ ਕੋਲੇ ਪਾਪੇ ਦੀ ਇਹਨਾਂ ਦੀਆਂ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾਲੀਆਂ ਰਾਤ 2 ਪਰਿਵਾਰਾਂ ਦੇ ਜਗਰਾਵ ਤੋਂ ਫੋਨ ਆਇਆ ਕਹਿੰਦੇ ਤੂੰ ਜ਼ਿੰਮੇਵਾਰੀ ਚੱਕ ਸਾਡੀਆਂ ਕੁੜੀਆਂ ਬਚ ਜਾਣਗੀਆਂ ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ ਪੁਲਿਸ ਸੌੜਦੀ ਨਹੀਂ ਕਹਿੰਦੇ ਮੈਂ ਜਗਰਾਉਣੀ ਜਾ ਸਕਦਾ ਮੈਨੂੰ ਡਰ ਕੋਈ ਨਹੀਂ ਪਰ ਉਹਨਾਂ ਦਾ ਨੁਕਸਾਨ ਨਾ ਹੋਵੇ ਅਸਲ ਦੇ ਵਿੱਚ ਗੱਲ ਇਹ ਆ ਰੋਣਾ ਡਰ ਕਰਕੇ ਨਹੀਂ ਆ ਰਿਹਾ ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂਗਰਾਮਤ ਸਹਿਬ ਦੀ ਜੋੜੀ 'ਚ ਇੱਕ ਵੀ ਝੱਥੇਬੰਦੀ ਕਾਲਤਾਸਹਿਬ ਦਾ ਮੁਖੀ ਝੱਥੇਦਾਰ ਐਸਜੀਪੀਜੀ ਦੇ ਪ੍ਰਧਾਨ ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਹ ਨਹੀਂ ਫੜੀ ਸਾਨੂੰ 20 ਦਿਨ ਹੋ ਗਏ ਚਾਚੜਾ ਸੁੱਤਿਆਂ ਨੂੰ ਦਿਤੀਆਂ 12 ਪਿੰਡਾਂ ਨੇ ਐਸਜੀਪੀਜੀ ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ ਸਾਬਤ ਕਰ ਦਿੱਤਾ ਰਾਬੇ ਦੇ 295 ਧਾਰਾ ਲਾ ਕੇ ਪਰਚਾ ਦਰਜ ਕਰੋ ਅਗਲੇ ਦਿਨ ਸਾਨੂੰ ਆਉਂਦਾ ਤੁਹਾਡੇ ਦੇ ਤਿੰਨ ਜੈਦੀਆਂ ਗੋਲੀਆਂ ਪਾ ਦਾਂਗੇ ਜਸਜੋਤ ਡੀਐਸਪੀ ਡਰ ਕਿਸੇ ਦਾ ਨਹੀਂ ਬਾਈ ਰੋਲਾ ਹੁਣ ਮੱਥਾ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੱਗ ਗਿਆ ਡਰ ਕਿਸੇ ਦਾ ਨਹੀਂ ਇੰਨਾ ਕੋ ਉਹਨੇ ਮਜਬੂਰ ਕਰਤਾ ਵੀ ਇਹ ਕਾਮ ਬੰਦਾ ਇਹ ਸੋਚਦਾ ਵੀ ਮੈਂ ਮਰ ਜਾਵਾਂ ਮੈਨੂੰ ਡੀਐਸਪੀ ਨੇ ਇੰਨਾ ਮਜਬੂਰ ਕਰ ਮਜਬੂਰ ਕਰਤਾ ਮਰਨ ਲਈ ਵੀ ਤੇਰੇ ਤੇ ਪਰਚੇ ਕਰਾਂਗੇ ਮੇਰੇ ਪਿਓ ਦਾ ਕਹਿਣਾ ਪੁੱਤ ਠੀਕ ਆ ਮੌਤਮ ਕਨਫਰਮ ਆ ਵੀ ਹਰੇਕ ਨੂੰ ਆਉਣੀ ਆ ਇੱਥੇ ਜੀਵਤ ਕੋਈ ਨਹੀਂ ਪਰ ਜੇ ਤੈਨੂੰ ਲੱਗਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਸਾਰੇ ਨਾਲ ਹੀ ਲੈ ਕੇ ਜਾਈ ਤੇ ਮੈਂ ਇਹ ਮੈਂ ਮਥਿਆ ਹੋਇਆ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਜਦੇ ਮੈਨੂੰ ਪਤਾ ਲੱਗਿਆ ਵੀ ਮੇਰੇ ਤੇ ਚੜ੍ਹਾਈ ਕੀਤੀ ਆ ਪੁਲਿਸ ਨੇ ਬੁੱਤ ਤੋੜਿਆ ਅਮਰਸਰ ਸਾਹਿਬ ਮੈਂ ਪੇਸ਼ ਹੋਇਆ ਪ੍ਰੋਡੂਸਰ ਕੁੱਟਿਆ ਮੈਂ ਪੇਸ਼ ਹੋਇਆ ਬਲਾਤਕਾਰ ਕੇ ਵਿੱਚ ਦਿੱਲੀ ਗਿਆ ਮੈਂ ਪੇਸ਼ ਹੋਇਆ ਕਰਨਾਟਕਾ ਵਿੱਚ ਮੁਸਲਮਾਨ ਕੁੜੀ ਦਾ ਰੇਪ ਹੋਇਆ ਮੈਂ ਪੇਸ਼ ਹੋਇਆ ਕਲਕੱਤੇ ਦੇ ਵਿੱਚ ਹੁਣ ਅਜੇ ਕੇਸ ਚੱਲ ਰਿਹਾ ਲੜਕੀ ਦਾ ਰੇਪ ਹੋਇਆ ਮਰਡਰ ਹੋਇਆ ਮੈਂ ਉੱਥੇ ਜਾ ਕੇ ਪੇਸ਼ ਹੋਇਆ ਤੇ ਆਹ ਮੈਂ ਘਟ ਗਿਆ ਪਰਚੇ ਦੇ ਵਿੱਚ ਕਿਵੇਂ ਪਗੋੜਾ ਹੋ ਜੂਗਾ ਡੀਐਸਪੀ ਸਾਫਤ ਕਰੇ ਮੈਂ ਗਲਤਾਂ ਜੇ ਡੀਐਸਪੀ ਬਿਨਾ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ ਮੈਂ ਤਾਂ ਮਰਨਾ ਹੀ ਮਰਨਾ ਮੈਂ ਕੋਈ ਨਹੀਂ ਛੱਡਣਾ ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ ਸਾਡੇ ਦੇ ਕੋਲੇ ਪੰਜ ਰਿਕਾਰਡਿੰਗਾਂ ਨੇ ਪੰਜਾ ਦੇ ਵਿੱਚ ਜਸਜੋਤ ਦੇ ਸਨੇਹੇ ਆਇਆ ਜਸਜੋਤ ਨੇ ਸਾਨੂੰ ਡਾਇਰੈਕਟ ਨਹੀਂ ਕਿਹਾ ਉਹ ਇੱਕ ਡੀਐਸਪੀ ਉਹਨੂੰ ਪਤਾ ਵੀ ਉਹ ਬਹੁਤ ਗਾਂ ਲੰਗੀ ਹੋਈ ਚੀਜ਼ ਆ ਅੱਧਾ ਕਿਲੋ ਸੋਨਾ ਤੇ 10 ਲੱਖ ਰੁਪਏ ਦੀ ਮੰਗ ਕਰ ਰਿਹਾ ਮੇਰੇ ਤੋਂ ਡੀਐਸਪੀ ਰੋਜ਼ ਮੈਨੂੰ ਕਹਿੰਦਾ ਅੱਜ ਇਸ ਕਾਨਫਰੈਂਸ ਨੂੰ ਰੋਕਣ ਵਾਸਤੇ ਤਿੰਨ ਫੋਨ ਆਏ ਆ ਜਿਵੇਂ ਕਹਿੰਗਾ ਕਰ ਲਾਂਗੇ ਜੇ ਤੈਨੂੰ ਡੇਰੇ ਤੇ ਕਬਜ਼ਾ ਵੀ ਚਾਹੀਦਾ ਕਬਜ਼ਾ ਵੀ ਦਿਵਾ ਦਾਂਗੇ ਪਰ ਕਾਨਫਰੈਂਸ ਨਾ ਕਰੀਂ ਬਾਈ ਜੀ ਜਦੋਂ ਮਗਰ ਲੱਗੇ ਹੋ ਨਾ ਸਾਰੇ ਕਿਤੇ ਨਹੀਂ ਪਹੁੰਚਣ ਦਿੰਦੇਗੇ ਜਦੋਂ ਲੜਕੀ ਤੇ ਲੜਕੀ ਦਾ ਪਰਿਵਾਰ ਕਹਿ ਰਿਹਾ ਆ ਸਾਡੀ ਕੁੜੀ ਖੜੀ 5 ਸਾਲਾਂ ਦੀ ਸਾਦ ਨੇ ਬਲਾਤਕਾਰ ਕੀਤਾ ਤੇ ਐਸਐਸਪੀ ਡੀਐਸਪੀ ਐਸਐਚ ਉਹ ਇਹ ਕਹਦੇ ਫੇ ਥਾਣੇ ਤੋਂ ਬਾਹਰ ਨਿਕਲ ਜਾ ਅਸੀਂ ਤੁਹਾਡੀ ਸੁਣਵਾਈ ਨਹੀਂ ਕਰਨੀ ਹੋਰ ਕਿੱਥੇ ਜਾਵਾਂਗੇ ਬਾਈ ਕਿਸੇ ਵੀ ਥਾਣੇ ਚ ਦੇਖਦੇ ਚੰਡੀਗੜ੍ਹ ਤੁਸੀਂ ਆਇਆ ਤਰਾਸ ਸਕਦੇ ਮਨ ਨਹੀਂ ਕਰ ਸਕਦਾ ਨਹੀਂ ਕੋਈ ਨਹੀਂ ਕਰਦਾ ਬਾਈ ਉਹਨਾਂ ਕਹਿੰਦੇ ਬਕੂਆ ਹੈਣੀਗਾ ਬਾਬਾ ਜੀ ਤੁਹਾਡਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਗੁਰੂ ਗੋਬਾ ਸਿੰਘ ਜੀ ਦੇ ਸਿੰਘ ਆ ਅਸੀਂ ਇਹਨਾਂ ਪ੍ਰਸ਼ਾਸਨਾ ਇਹਨਾਂ ਕਾਨੂੰਨਾਂ ਤੋਂ ਪਰੇ ਹੋ ਕੇ ਚੱਲਦੇ ਆ ਅਸੀਂ ਕਿਸੇ ਦਾ ਭਲਾ ਤਾਂ ਕਰ ਸਕਦੇ ਕਿਸੇ ਦਾ ਨੁਕਸਾਨ ਨਹੀਂ ਕਰਾਂਗੇ ਇੱਕ ਕੁੜੀ ਆ ਦੇ ਮੂੰਹੋਂ ਕਹਿ ਰਹੀ ਆ ਮੌਕੇ ਦੇ ਅਫਸਰਾਂ ਨੂੰ ਵੀ ਮੇਰਾ ਰੇਪ ਹੋਇਆ ਤੇ ਇੱਕ ਸਿੰਘ ਦੁਆਰਾ ਉਹਨੂੰ ਚੱਕ ਚੱਕ ਕੇ ਨਹੀਂ ਤੁਰੂਗਾ ਹੋਰ ਦਰਵਾਜ਼ਿਆਂ ਦੇ ਉੱਤੇ ਵੀ ਸਾਡੀ ਕੁੜੀ ਦੇ ਬਿਆਨ ਲੈਣ ਨਹੀਂ ਐਵੀਡੈਂਸ ਤੁਹਾਡੇ ਕੋਲ ਸਾਰੇ ਇੰਨਾ ਸਮਾਂ ਹੀ ਨਹੀਂ ਦਿੰਦਾ ਬਾਈ ਜੀ ਉਹਨਾਂ ਨੇ ਜਿਹੜੀ ਕੁੜੀ ਨੇ ਬਿਆਨ ਤੇ ਪਰਚਾ ਦਰਜ ਹੋਇਆ ਉਹ ਮਿਸਿੰਗ ਆ ਪੁਲਿਸ ਜਗਰਾਉਂ ਦੀ ਦੱਸੇ ਕਿੱਥੇ ਆ ਜੇ ਉਹ ਕਹਿੰਦੀ ਅਮਰਤਪਾਲ ਨੇ ਕਨੈਪ ਕੀਤਾ ਸੀ ਮੈਨੂੰ ਤੇ ਮੇਰੇ ਤੋਂ ਵੀਡੀਓ ਲੈ ਲਓ ਸਾਰੀਆਂ ਸਰ ਸਾਹਿਬ ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਜਾਂ ਮੀਡੀਆ ਜਾ ਕੇ ਸੋ ਨਾਲ ਲੈ ਕੇ ਕਿਉਂ ਨਹੀਂ ਚਲੇ ਤੁਸੀਂ ਆਪ ਹੀ ਕੋਲ ਜਾਓਗੇ ਤੁਸੀਂ ਖੁਦ ਹੀ ਸੋਚੋ ਜਗਰਾਉਂ ਦੇ ਵਿੱਚ ਮੀਡੀਆ ਸੀ ਜਗਰਾਉਂ ਦੇ ਵਿੱਚ ਮੀਡੀਆ ਗਿਆ ਸੀ ਨਾਲੇ ਬਾਈ ਜੀ ਉਹ ਇੱਕ ਨਿੱਜੀ ਕਿਸੇ ਫੈਮਿਲੀ ਦਾ ਮਸਲਾ ਨਹੀਂ ਸੀ ਉਹ ਜੇ ਆਪਾਂ ਦੋਵੇਂ ਭਰਾਵਾਂ ਆ ਸਕੇ ਠੀਕ ਆ ਆਪਣੀ ਇੱਕ ਸਾਕੀ ਭੈਣ ਤੇ ਸਕਾ ਪਿਓ ਘਰੇ ਆ ਬਗਾਨਾ ਬੰਦਾ ਘਰੇ ਆ ਕੇ ਸਾਡੇ ਪਿਓ ਨੂੰ ਬੰਨ ਕੇ ਸਾਡੀ ਭੈਣ ਦਾ ਰੇਪ ਕਰੇ ਤੁਸੀਂ ਮੀਡੀਆ ਟਿਕੋਗੇ ਤੁਸੀਂ ਕਿਉਂਕਿ ਸੈਂਸਟਿਵ ਸੀਗਾ ਮੁੱਦਾ ਤੁਸੀਂ ਕਿਸੇ ਨੂੰ ਤਾਂ ਮੋਤਵਾ ਨਹੀਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਅਸੀਂ ਮੰਨਿਆ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ ਸਾਡੇ ਪਿਓ ਦੀ ਬੇਇੱਜ਼ਤੀ ਹੋ ਰਹੀ ਆ ਸਾਡੀਆਂ ਪੰਜਾਬ ਦੀਆਂ ਧੀਆਂ ਦੀ ਬੇਵਪਤੀ ਹੋ ਰਹੀ ਆ ਤੇ ਅਸੀਂ ਕਿਵੇਂ ਚਰ ਲੈਂਦੇ ਅਸੀਂ মিডিਆ ਇਕੱਠਾ ਕਰਦੇ ਮੈਂ ਇਹ ਗੱਲ ਅੱਗੇ ਵੀ ਕਹੀ ਸੀ ਜੇ ਗੱਲਬਾਤ ਇਹ ਕੁੜੀ ਕੱਲੀ ਪੁਲਿਸ ਕੋਲੇ ਲੈ ਕੇ ਜਾਂਦੀ ਪੁਲਿਸ ਨੇ ਬਾਬੇ ਤੇ ਪਰਚਾ ਨਹੀਂ ਕਰਨਾ ਸੀ ਹੋ ਸਕਦਾ ਪੁਲਿਸ ਪਰਚੇ ਦੇ ਵਿੱਚੋਂ ਬਾਬੇ ਨੂੰ ਬਾਹਰ ਕੱਢੇ ਤੇ ਪੰਜਾਂ ਦਿਨਾਂ ਦੇ ਵਿੱਚ ਕਿਉਂ ਪ੍ਰੋਟੈਕਸ਼ਨ ਦਿੱਤੀ ਜਾਰੀ ਪੁਲਿਸ ਵੱਲੋਂ ਕਿੰਨੇ ਵਾਰ ਵਾਰ ਕੁਲਵੰਤ ਸਿੰਘ ਸਹੋਤੇ ਨੂੰ ਪੁਲਿਸ ਚੱਕੇ ਸਿੱਧੀ ਜੀ ਗੱਲ ਆ ਤੇ ਡੀਐਸਪੀ ਜਸਜੋਤ ਸਿੰਘ ਦੀ ਪੁੱਛਗਿੱਛ ਕੀਤੀ ਜਾਵੇ ਸਾਡੇ ਕੋਲੇ ਰਿਕਾਰਡਿੰਗ ਆ ਅਸੀਂ ਉਹ ਹੁਣ ਚਲਾ ਦਿੰਨੇ ਆ ਬੰਦਾ ਵੈਰੀਫਾਈ ਕਰਨ ਕੌਣ ਆ ਸਾਨੂੰ ਨਹੀਂ ਪਤਾ ਕੋ ਪੋਲਿਟਿਕਲ ਪ੍ਰੈਸ਼ਰ ਹੈ ਤੁਹਾਨੂੰ ਲੱਗਦਾ ਕੋ ਪੋਲਿਟਿਕਲ ਉਹੜੇ ਸਾਨੂੰ ਇਹ ਕਹਿਆ ਵੀ 27 ਲੱਖ ਰੁਪਇਆ ਦਿੱਤਾ 7 ਲੱਖ ਚ ਕੁੜੀ ਨਾਲ ਗੱਲ ਹੋਈ ਆ 22 ਲੱਖ ਉਹਨੂੰ ਦੇਤਾ ਬਾਕੀ 4.5 ਰਹਿੰਦਾ 20 ਲੱਖ ਜਸਜੋਤ ਲੈ ਗਿਆ ਤੇ ਅੱਧਾ ਕਿਲੋ ਸੋਨਾ ਠਾਠ ਤੇ ਹਜੇ ਪਿਆ ਹੋਇਆ ਉਹ ਇਹਨਾਂ ਨੇ ਚੱਕਣਾ ਵਾ ਪਰ ਤੈਨੂੰ ਇਹਨਾਂ ਘੜੀਸਣਾ ਘੜੀਸਣਾ ਜੇ ਉਸ オー ਰਿਕਾਰਡਿੰਗ ਸਾਨੂੰ ਮੈਂ ਦਊਂਗਾ ਤੇ ਉਹ ਤੁਸੀਂ ਚਲਾ ਦਿਓ ਸਾਨੂੰ ਕੋਈ ਪ੍ਰਵਾਹ ਨਹੀਂ ਕਿਸੇ ਸੁਣਾਇਓ ਨਾ ਰਿਕਾਰਡਿੰਗ ਸੁਣਾਓ ਇੱਕ ਸਾਲ ਹੋਰੇ ਬਾਬਾ ਜੀ ਤੁਸੀਂ ਕਹਿੰਦੇ ਜੇ ਤੁਹਾਡੇ ਪੁਲਿਸ ਨੇ ਕਹਿ ਤਾਰੇ ਕਿ ਨਾ ਪੈਂਦਾ ਫੱਚਾ ਪੈ ਜੋ ਡੀਵੀਆਰ ਉਹ ਜਿਹੜੀ ਉਹ ਚੱਕੀ ਸੀ ਆਪਣੇ ਕਾਰਟੂਚ ਉਹ ਨੈੱਟ ਚ ਪੁੱਟ ਕੇ ਮੈਨੂੰ ਪਾਉਣ ਨਹੀਂ ਲੱਗੇ ਵੀ ਸਾਰੀ ਗੱਲ ਬਾਤ ਉਹ ਇਹ ਡੀਵੀਆਰ ਹੋਣੀ ਚਾਹੀਦੀ ਹੈ ਤੁਹਾਨੂੰ ਐਵਿਡੈਂਸ ਜਦੋਂ ਸਾਡੇ ਦੁਸ਼ਮਣ ਹੀ ਹੋ ਗਏ ਜਦੋਂ ਉਹਨਾਂ ਨੂੰ ਕੁੜੀ ਨੇ ਕਹਿਤਾ ਰੇਪ ਹੋਇਆ ਉਹਨਾਂ ਨੂੰ ਵੀਡੀਓ ਦੇ ਦਿੱਤੀਆਂ ਤੇ ਫਿਰ ਸਾਡੇ ਤੇ ਪਹਿਲਾਂ ਡੀਵੀਆਰ ਲੈ ਲੈਂਦੇ ਸੀ ਦੇਣ ਹੀ ਚੱਲੇ ਸੀ ਸਾਨੂੰ ਕਹਿੰਦੇ ਤੁਹਾਡੇ ਤੇ ਕਰਾਇਪਕ ਦਾ ਪਰਚਾ ਪਾਉਣਾ ਤੇ ਲੁੱਟ ਖੋਹ ਦਾ ਪਰਚਾ ਪਾਉਣਾ ਅਸੀਂ ਪੁਲਿਸ ਦੇ ਮੱਥੇ ਕਿਵੇਂ ਲੱਗ ਜਾਂਦੇ ਆ ਆ ਮੈਂ ਰਿਕਾਰਡਿੰਗ ਸੁਣਾ ਦਿੰਨਾ 4 ਮਿੰਟਾਂ ਦੀ ਲਾ ਦਿਓ ਵਿੱਚ ਹਾਂਜੀ ਦੱਸੋ ਮੇਰਾ ਨਾਮ ਹੈ ਉਹ ਉਹ ਤਾਂ ਹੁੰਦਾ ਕੋਈ ਨਾ ਮੇਰੇ ਕੋਲ ਜੇ ਮੈਂ ਉਹ ਨਾਲ ਬੈਠਾ ਰੋੜਦਾ ਆ ਆਪਾਂ ਹੈਗੇ ਆ ਤੁਹਾਡੇ ਸਾਥੀ ਨਹੀਂ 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 ਬਈ ਆਪਾਂ ਤਾਂ ਕਾੜ ਨੂੰ ਲੈਣਾ ਨਾ ਹਾਂ ਜੀ ਵੀ ਆ ਉਹਨਾਂ ਕੋਲ ਨਾ ਜੇ ਬੇਰਵਾ ਮੁੜ ਕੇ ਉਹਨਾਂ ਨੇ ਮੇਰੇ ਕੋਲ ਕੋਈ ਗੱਲ ਕੋਈ ਗੱਲ ਨਹੀਂ ਕਰਨੀ ਉਹਨਾਂ ਨੇ ਨਹੀਂ ਨਹੀਂ ਫਿਰ ਵੀ ਕੀ ਕਹਿੰਦੇ ਆ ਕੁੜੀ ਨੇ 7 ਲੱਖ ਜੇ ਮੈਂ ਕੀ ਕੁੜੀ ਹੋਏ ਜਿਹੜੀ ਪਹਿਲਾਂ ਫੋਨ 'ਤੇ ਕੁੜੀ ਆਈ ਸੀ ਨਾ ਹਾਂ ਹਾਂ ਓਕੇ ਹਾਂ ਜੀ ਕਹਿੰਦਾ ਵੀ ਉਹਨਾਂ ਨੇ ਆਈ ਲੱਕਰ ਵੀਰ ਦੀ ਟਾਈ ਲੱਕਰ ਵੀ ਆ ਦੇ ਦਾ ਗੁੜੀ ਨੂੰ ਓਕੇ ਹਾਂ ਉਹਦੇ ਬਾਰੇ ਕਲਾਬਿਆਂ ਤੇ ਹੈ ਵੀ ਸਾਥੋਂ ਬੰਦੋਗ ਦੀ ਨੋਕ ਤੇ ਬਾਬਿਆਂ ਕੋਲੋਂ ਨੇ ਮਿਲਿਆ ਕੋਲੋਂ ਇਹਨਾਂ ਨੇ ਕੀ ਕੰਮ ਕਰਾਇਆ ਓਕੇ ਹਾਂਜੀ ਚਲੋ ਕੋਈ ਨਾ ਕਾਰਵਾਈ ਕਰਾਉਣ ਨੂੰ ਫਿਰਦੇ ਹੁਣ ਕੇ ہاں ਤੁਹਾਡੇ ਨੇ ਜਣੀ ਉਹਨੇ ਕਾਰਵਾਈ ਕਰਾਦੀਆਂ ਤੇ ਜਿਹੜਾ ਮੈਂ ਉਹ ਬੰਦਾ ਵਿੱਚ ਐ ਟੀਐਸ ਦੀ ਜਨੀ ਲੋਗਾ ਦੀ ਮੂਹਰੀ ਨਾ ਇਹ 300 ਤੋਂ ਉੱਪਰ ਨੇ। ਤੇ ਇਹਨਾਂ ਦੋਸਤੀ ਨੇ ਕਿਨੇ ਬਹਿਲੇ ਹੋਣਗੇ। ਡੀਐਸਵੀ ਨੇ 20 ਲੱਖ ਰੁਪਏ ਲਏ। ਬਾਬੇ ਦਾ। ਹਾਂ। ਅੱਧਾ ਰੋਸਾ ਮਾੜਾ ਬਾਬੇ ਦਾ ਪਿਆਵਾ। ਇਹਨਾਂ ਕੋਲ ਸੋਨਾ ਲਿਆ ਆਪਣੇ। ਇਹ ਬਾਬੇ ਤੇ ਸੋਨਾ ਉਹਨਾਂ ਨੇ ਲੈਨੇ 80 ਕਿਲੋ। ਅੱਧਾ ਕੋਲ ਸੋਨਾ ਦਾ ਪਿਆਵਾ ਉੱਥੇ ਠਾੜਦੀ ਮੇਰਾ। ਓਕੇ। ਹਾਂ ਹਾਂ ਰੜੀ ਰੜੀ ਅਸੀਂ ਜਾ ਚੋਦੇ ਹੋਰ ਉਹਦੇ ਤੇ ਆਖਾ 20 ਲੱਖ ਰੁਪਏ ਦਾ ਸੋਨਾ। ਕਲਵਾਨ ਕੋਲਗਾਂ ਸੋਤਾ ਕਲਵਾਨ ਸਿੰਘ ਸੋਤਾ ਦਾ ਮਿੱਤਰ ਆ ਨਹੀਂ ਨਹੀਂ ਕਲਵਾਨ ਸਿੰਘ ਸੋਤਾ ਦਾ ਹੀ ਮਿੱਤਰ ਆ ਜਦੋਂ ਕਲਵਾਨ ਸਿੰਘ ਸੋਤਾ ਕਿਸੇ ਨਾਲ ਗੱਲ ਕਰਨ ਜਾਂਦਾ ਜਾਂ ਕੋਈ ਡੀਲ ਹੁੰਦੀ ਹੈ ਉਹਦੇ ਨਾਲ ਇਹ ਜਾਂਦਾ ਇਹ ਕਹਿੰਦਾ ਜਦੋਂ ਜਦੋਂ ਤੈਨੂੰ ਖਤਮ ਕਰਨ ਦੀ ਸਾਜ਼ਿਸ਼ ਹੋਈ ਸਾਡੇ ਤੋਂ ਸੁਣੀ ਨਹੀਂ ਗਈ ਇਹ ਸੋਤਾ ਕਲਵਾਨ ਸਿੰਘ ਸੋਤਾ ਬਾਬਾ ਬਰਜਿੰਦਰ ਸਿੰਘ ਚੰਨ ਘਟ ਵਾਲੇ ਦਾ ਸਮਰਥਕ ਆ ਡੇਰੇ ਤੇ ਆਉਂਦਾ ਜਾਂਦਾ ਸੀ ਜੀ ਨੇ ਰਮਨਦੀਪ ਕੌਰ ਦੇ ਨਾਲ ਡੀਲ ਕੀਤੀ ਸਾਡੇ ਤੋਂ ਪਾਸੇ ਕਰਾਇਆ ਉਹਦੇ ਤੋਂ ਲੈ ਕੇ ਪੁਲਿਸ ਵਾਲਿਆਂ ਨੂੰ ਐਪਲੀਕੇਸ਼ਨ ਦੇਣ ਵਾਲਾ ਸੋਹਤਾਈ ਆ ਇੱਕ ਮੈਂ ਵੀਡੀਓ ਵਾਇਰਲ ਕੀਤੀ ਸੀ ਬਾਬੇ ਦੇ ਭੂਰੇ ਦੀ ਉਸ ਪਰਿਵਾਰ ਕੋਲੇ ਕਰਨ ਆ ਕੁਲਵੰਤ ਸਿੰਘ ਸੋਤਾ ਜਾਂਦਾ ਡੀਐਸਪੀ ਕੋਲੇ ਪਰਿਵਾਰ ਨੂੰ ਲੈ ਕੇ ਜਾਂਦੇ ਆ ਡੀਐਸਪੀ ਕਹਿੰਦਾ ਤੁਸੀਂ ਅਮਰਤਪਾਲ ਸਿੰਘ ਮਹਿਰੋ ਦੇ ਖਿਲਾਫ ਦਰਖਾਸਤ ਦਿਓ ਕਾਰਵਾਈ ਕਰੂੰਗਾ ਮੈਂ ਚਾਰਾ ਨਹੀਂ ਚੱਲਿਆ ਆ ਸਹੋਤੇ ਨੂੰ ਪਤਾ ਨਹੀਂ ਕੋਈ ਫੋਨ ਆਇਆ ਜਾਂ ਮੈਸੇਜ ਆ ਸਾਨੂੰ ਨਹੀਂ ਪਤਾਗਾ ਪਰ ਇਸੇ ਬੰਦੇ ਨੇ ਕਿਹਾ ਉਹ ਵੀ ਕਾਲ ਰਿਕਾਰਡਿੰਗਾਂ ਕਹਿੰਦੇ ਇਹਨੇ ਬਾਰੋ ਸਟ੍ਰੇਲਗਾ ਤੋਂ ਫੋਨ ਲਵਾਇਆ ਤੇ ਉੱਥੇ ਕਿਹਾ ਵੀ ਤੇਰਾ ਅਸੀਂ ਨੁਕਸਾਨ ਕਰਾਂਗੇ ਡੀਐਸਪੀ ਜਸਜੋਤ ਸਿੰਘ ਉਹਨਾਂ ਨੇ ਦੱਸਿਆ ਜੀ ਜਸਜੋਤ ਸਿੰਘ ਕਹਿੰਦਾ ਕਹਿੰਦਾ ਐਸਐਸਪੀ ਨੂੰ ਤੂੰ ਦਰਖਾਸਤ ਦੇ ਮਾਰਗ ਕਰਾਊਗਾ ਮੈਂ ਮਹਿਰਵਾਲ ਦੇ ਪਰਚਾ ਕੱਟ ਕੇ ਉਹਨੂੰ ਮੈਂ ਲੈ ਕੇ ਆਊਗਾ ਜਦੋਂ ਪਰਸੋਂ ਬਾਬੇ ਤੇ ਬਲਾਤਕਾਰ ਦਾ ਰੇਪ ਪਰਚਾ ਹੁੰਦਾ ਵਾ ਮੌਕੇ ਦੇ ਵਿੱਚ ਮੋਗੇ ਦੀ ਪੁਲਿਸ ਲੜਕੀ ਨੂੰ ਲੈ ਕੇ ਵੈਰੀਫਾਈ ਕਰਨ ਵਾਸਤੇ ਭੋਰਾ ਜਦੋਂ ਆਉਂਦੀ ਆ ਤੇ ਮੂਰੇ ਨਾਕਾ ਲੱਗਾ ਵਾ ਉੱਥੇ ਡੇਰੇ ਦੇ ਪੁਲਿਸ ਕਹਿੰਦੀ ਐ ਵਿੱਚ ਮਹਿਰੋਂ ਵਾਲਾ ਬਾਬਾ ਤਾਂ ਨਹੀਂ ਹੈ ਉਹ ਕਹਿੰਦੇ ਨਹੀਂ ਉਹ ਕਹਿੰਦੇ ਜੇ ਮਹਿਰੋਂ ਵਾਲਾ ਬਾਬਾ ਮਿਲੇ ਤਾਂ ਸਾਨੂੰ ਦੱਸਿਓ ਕਿੱਥੇ ਆ ਇਹ ਸਾਰੀ ਕਹਾਣੀ ਇਹਨਾਂ ਦੀ ਆ ਕੁਲਵੰਤ ਸਿੰਘ ਸੋਤਾ ਤੇ ਜਸਜੋਤ ਸਿੰਘ ਦੀ ਮੈਂ ਇਹੀ ਕਹਿਣਾ ਵੀ ਮੇਰੇ ਤੇ ਪ੍ਰੈਸ਼ਰ ਇਸ ਕਿਹੜੀ ਗੱਲ ਦਾ ਮੈਂ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਲਈ ਕੀਤਾ ਮੈਨੂੰ ਉਹਦੀ ਹਜ਼ੂਰੀ ਚ ਲੈ ਜਾਓ ਜੇ ਮੈਂ ਪਾਟਿਆ ਨੋਟ ਵੀ ਚੱਕਿਆ ਬਾਬੇ ਦਾ ਤੋਲਾ ਸੋਨਾ ਵੀ ਉੱਥੋਂ ਚੱਕਿਆ ਪਾਣੀ ਦਾ ਭਰਿਆ ਹੋਇਆ ਗਲਾਸ ਵੀ ਬਾਬੇ ਦੀ ਠਾਠ ਚੋਂ ਪੀਤਾ ਤੁਸੀਂ ਮੇਰੇ ਗੋਲੀ ਮਾਰ ਦੋ ਸਾਡਾ ਪਰਿਵਾਰ ਪਰਚਾ ਨਹੀਂ ਕਰਾਊਗਾ ਤੇ ਤੁਸੀਂ ਕੱਲ ਤੱਕ ਸਬਤ ਜਾ ਕੇ ਕਿਉਂ ਨਹੀਂ ਪੇਸ਼ ਹੁੰਦੇ ਕਿ ਆ ਘਟਨਾਵਾਂ ਵਕਰੀਆਂ ਨੇ ਸਮਨ ਉਸ ਸਾਥ ਨਹੀਂ ਮਿਲਦੀ ਜੇ ਕਾਲ ਤੱਕ ਸੇਵ ਨੇ 100 ਸਾਲ ਤੋਂ ਬਾਅਦ ਹੁਣ ਤੱਕ ਕਿਸੇ ਨੂੰ ਅਨਸਾਫ ਦਿੱਤਾ ਤੇ ਦੱਸੋ ਅਸੀਂ ਜਾਈਏ ਇਹ ਹੋਇਆ ਸਦੀ ਤੋਂ ਬਰਨਾਲੇ ਨੂੰ ਹੋਇਆ ਪਹਿਲਾਂ ਮਹਾਰਾਜ ਰਣਜੀਤ ਸਿੰਘ ਨੂੰ ਸਜਾਵਾਂ ਉਹ ਤਾਂ ਪਹਿਲਾਂ ਦੀਆਂ ਗੱਲਾਂ ਹੋਣਗੀਆਂ ਤਾਂ ਹੁਣ ਨਹੀਂ ਨਾ ਹੁਣ ਹੁਣ ਸਾਰਾ ਕੁਝ ਪਤਾ ਲੱਗ ਗਿਆ ਜਿਹੜਾ ਗਰੇਵਾਲ ਆ ਉਹ ਤੇ ਐਚ ਜੀ ਪੀ ਸੀ ਦਾ ਮੈਂਬਰ ਆ ਜਗਰਾਉ ਤੋਂ ਉਹਨੂੰ ਰਿਪੋਰਟ ਦਿੱਤੀ ਸਾਰੀ ਉਹਨਾਂ ਨੇ ਕਿਉਂ ਨਹੀਂ ਦਿੱਤੀ ਮਹਾਰਾਜ ਜਿਹੜੀਆਂ ਲਗਾ ਹੁਣਾਂ ਦੀਆਂ ਸਜ਼ਾ ਉਹਨਾਂ ਦੇ ਮੱਥੇ ਦੇ ਵਿੱਚ ਗੋਲੀ ਵੱਜਣੀ ਚਾਹੀਦੀ ਆ ਚਲੋ ਤੁਹਾਡਾ ਤਰਕ ਤੇ ਕਲੰਤਕ ਸਭ ਤੇ ਜਾ ਕੇ ਜੋ ਰਿਵਾਇਤ ਆ ਉਹਦੇ ਮੁਤਾਬਕ ਇੱਕ ਕਾਰਵਾਈ ਤੁਹਾਨੂੰ ਐਸੇ ਕਰ ਜੇ ਜੇ ਕਾਲਤਾ ਸਾਹਿਬ ਤੇ ਬੈਠਾ ਜੱਥੇਦਾਰ ਅੰਨਾ ਬੋਲਾ ਤੇ ਸੀ ਜਾਵਾਂਗੇ ਜੇ ਸਾਡਾ ਪਿਓ ਆ ਕਾਲਤਾ ਸਾਹਿਬ ਦਾ ਜੱਥੇਦਾਰ ਭਾਵੇਂ ਉੱਥੇ ਕਿਹੜਾ ਵੀ ਬੰਦਾ ਬੈਠਾ ਸਿੱਖਾਂ ਦਾ ਪਿਓ ਹੋਇਆ ਉਹ ਜੇ ਸਾਡੇ ਪਿਓ ਨੂੰ ਇਹ ਹੀ ਨਹੀਂ ਪਤਾ ਵੀ ਸਾਡੀਆਂ ਧੀਆਂ ਦੀ ਪੱਤ ਲੁੱਟੀ ਜਾ ਰਹੀ ਆ ਸਾਡੇ ਬੱਚਿਆਂ ਦਾ ਘਾਣ ਕਰਨ ਨੂੰ ਪੁਲਿਸ ਤੁਰੀ ਫਿਰਦੀ ਆ ਉਹ ਹਜੇ ਤੱਕ ਨਾ ਮੋਕੇ ਆਇਆ ਨਾ ਜਗਰਾਉ ਆਇਆ ਉਹ ਫਿਰ ਕਿੱਥੇ ਆ ਅਸੀਂ ਵਾਰ-ਵਾਰ ਪਿਓ ਨੂੰ ਆਪਦੇ ਨੂੰ ਕਿਉਂ ਦੱਸਗੇ ਵੀ ਅਸੀਂ ਉਹਦੀ ਲਾਦਾ ਮਹਿਰੂ ਦੀ ਕੁੜੀ ਦੇ ਵੱਲੋਂ ਤੁਹਾਡੇ ਨੰਬਰ ਬਲੌਕ ਕਰ ਦਿੱਤਾ ਗਿਆ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਨਹੀਂ ਗੱਲਬਾਤ ਹੋ ਰਹੀ ਪਰਿਵਾਰਕ ਮੈਂਬਰ ਦਾ ਉਹਨਾਂ ਦੇ ਉਹਦੀ ਭੈਣ ਵਿਆਹੀ ਹੋਈ ਆ ਦਿੱਲੀ ਉਹਦੇ ਜੀਜੇ ਨਾਲ ਗੱਲ ਹੋਈ ਸੀ ਕਹਿੰਦੀ ਬਾਬਾ ਕਹਿੰਦਾ ਬਾਬਾ ਜੀ ਅਸੀਂ ਤੁਹਾਡੇ ਨਾਲ ਆ ਪਰ ਜਦੋਂ ਸਾਨੂੰ ਪਤਾ ਲੱਗਾ ਵੀ ਸਾਡੀ ਕੁੜੀ ਨੇ ਸਰੀਰਕ ਸੰਬੰਧ ਬਣਾਏ ਹੋਏ ਸੀ 2 ਸਾਲਾਂ ਤੋਂ ਸਾਨੂੰ ਦੱਸਿਆ ਨਹੀਂ ਤੇ ਅਸੀਂ ਉਹਨੂੰ ਬੁਲਾਉਂਦੇ ਨਹੀਂ ਹੈ ਤੇ ਸਾਨੂੰ ਇਹ ਵੀ ਇਹਨਾਂ ਬੰਦੇ ਨੇ ਦੱਸਿਆ ਵੀ ਰਮਨਦੀਪ ਕੌਰ ਨੂੰ ਸਹਿਮ ਵੀ ਪੁਲਿਸ ਨੇ ਲੈ ਕੇ ਦਿੱਤਾ ਵੀ ਜੇ ਮਹਿਰੋਂ ਵਾਲੇ ਦਾ ਕੋਈ ਫੋਨ ਮੈਸੇਜ ਆਏ ਤੇ ਸਾਨੂੰ ਦੱਸਿਓ ਕਿਵੇਂ ਉਹਨਾਂ ਤੱਕ ਪਹੁੰਚ ਕਰ ਗਈ ਮੇਨ ਸਾਡੀ ਡਿਮਾਂਡ ਇਹ ਆ ਵੀ ਉਥੋਂ ਦੇ ਸਾਰੇ ਹੀ ਅਫਸਰ ਬਦਲੀ ਕਰਕੇ ਦੀ ਸ਼ਾਨ ਪੀਣ ਕੀਤੀ ਜਾਵੇ ਰਮਨਦੀਪ ਕੌਰ ਨੂੰ ਕੈਮਰੇ ਦੇ ਸਾਹਮਣੇ ਲਿਆੰਦਾ ਜਾਵੇ ਜੇ ਮੈਂ ਉਹਨੂੰ ਕਡਨਾਪ ਕੀਤਾ ਮੇਰੇ ਤੇ ਕਡਨਾਪਿੰਗ ਦਾ ਪਰਚਾ ਹੋਵੇ ਨਹੀਂ ਮੈਂ ਪ੍ਰੂਫ ਦਿੱਤੇ ਆ ਵੀ ਉਹ ਆਪ ਆਈ ਸੀ ਤੇ ਜਿਵੇਂ ਜਿਵੇਂ ਉਹਨੇ ਕਿਹਾ ਉਵੇਂ ਕਾਰਵਾਈ ਹੋਈ ਆ ਤੇ ਅਸੀਂ ਪੁਲਿਸ ਨੂੰ ਦੱਸਿਆ ਵਾ ਜੇ ਰਮਨਦੀਪ ਕੌਰ ਨਹੀਂ ਗਈ ਤੇ ਫਿਰ ਉਹਦੀ ਛਾੜਪੀਣ ਹੋਣੀ ਚਾਹੀਦੀ ਉਹ ਕਿੱਥੇ ਆ ਜੋ ਮੁਕਰੀਆ ਤੇ ਕਿਉਂ ਮੁਕਰੀਆ ਜੇ ਉਹਨੇ ਸਾਡੇ ਕਹਿਣ ਤੇ ਪਰਚਾ ਕਰਾਇਆ ਤੇ ਉਹ ਕਿਉਂ ਕਰਵਾਇਆ ਤੇ ਪੁਲਿਸ ਰਮਨਦੀਪ ਜੇ ਬਾਬੇ ਨਾਲ ਸਹਿਮਤਾ ਤੇ ਉਹਦੇ ਤੇ 295 ਲੱਗੇ ਬਾਬੇ ਦਾ ਡੇਰਾ ਸੀਲ ਹੋਵੇ ਬਾਬੇ ਤੇ ਜਗਰਾਉਂ ਵਾਲਾ ਕੇਸ ਆ ਜਿਹੜਾ ਚੱਲਦਾ ਰਹਿਣਾ ਚਾਹੀਦਾ ਤੇ ਪੁਲਿਸ ਦਾ ਕੋਈ ਤਕੜਾ ਅਫਸਰ ਸਾਨੂੰ ਆ ਕੇ ਪਿੰਡ ਮਿਲੇ ਅਸੀਂ ਬਾਣਾ ਪਾਇਆ ਹੋਇਆ ਅਸੀਂ ਕਿਸੇ ਦਰ ਤੇ ਨਹੀਂ ਜਾਣਾ ਚਾਹੇ ਪੰਜਾਬ ਦਾ ਡੀਜੀਪੀ ਹੋਵੇ ਤੋ ਕਹਵੇ ਮੈਨੂੰ ਸਰਬੂਤ ਦੇ ਤੇ ਮੈਂ ਸਬੂਤ ਪੇਸ਼ ਕਰੂੰਗਾ 6 ਰੇਪ ਦੇ ਪਰਚੇ ਬਾਬੇ ਤੇ ਹੁੰਦੇ ਆ ਡੇਰਾ ਸੀਲ ਹੋਵੇ ਤਿੰਨ ਬਾਬਿਆਂ ਦੇ ਅਸੀਂ ਹੋਰ ਡਿਟੇਲ ਦੇ ਦਾਂਗੇ ਉਹਨਾਂ ਨੂੰ ਚੱਕ ਕੇ ਇੱਕ ਕੁੜੀ ਨੂੰ ਜਗਰਾਉਂ ਤੋਂ ਚੱਕ ਕੇ ਠਾਠ ਦੇ ਵਿੱਚ ਦੋ ਸਾਧਾ ਵਾਲੋ ਰੇਪ ਕੀਤਾ ਗਿਆ ਏ ਬਾਬਾ ਤੇ ਇੱਕ ਦੂਜਾ ਸੀ ਉਹਦਾ ਨਾਂ ਤਾਂ ਨਹੀਂ ਲੈਣਾ ਉਹ ਹਜੇ ਤੱਕ ਭੱਜਿਆ ਹੋਇਆ ਸੀ ਇਹਨੂੰ ਡੀਕਦੇ ਆ ਤੇ ਉਹਨਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਤੇ ਪੁਲਿਸ ਕਰਦੀ ਕਿਉਂ ਨਹੀਂ ਜਿਹੜਾ ਸਬੰਧਤ ਹੈ ਚਰਨਗਟਵਾਲਾ ਸਥਾਨ ਉਹ ਕੌਣ ਹੈ ਜਿੰਨਾਂ ਤਾਂ ਕੋਣ ਨਾਨਕ ਸਰਠਾਠ ਦੇ ਤਿੰਨ ਮੁਖੀਆ ਮਜੂਤਾ ਬਾਬਾ ਕਾਲਾ ਬਾਬਾ ਲੱਖਾ ਤੇ ਬਾਬਾ ਗਰਜੀਤ ਸਿੰਘ ਜੀ ਇਹਨਾਂ ਦੇ ਮੂੰਹੋਂ ਹਜੇ ਤੱਕ ਇੱਕ ਵੀ ਬਿਆਨ ਨਹੀਂ ਨਿਕਲਿਆ ਇਹਨਾਂ ਨੂੰ ਬਾਬੇ ਲੱਖੇ ਨੂੰ ਬਾਬੇ ਘੱਲੇ ਨੂੰ ਉਹ ਵੱਡੇ ਨੇ ਉੱਥੋਂ ਦੇ ਤੇ ਉੱਥੇ ਚਾਹੀਦਾ ਮੈਂ ਕਹਿਣਾ ਵੀ ਮੇਰੇ ਸਾਹਮਣੇ ਆਉਣ ਮੈਨੂੰ ਸਾਧਣ ਮੈਂ ਆਪਦੇ ਸਿੰਘਾਂ ਦੇ ਨਾਲ ਵਿੱਦ ਆਪਣੇ ਲਾਇਸੈਂਸੀ ਵੈਪਲ ਜਾਂ ਸਕਿਉਰਟੀ ਦੇ ਵਿੱਚ ਪੇਸ਼ ਹੋਊਗਾ ਤੇ ਉਹ ਜਵਾਬ ਦੇਣ ਇਸ ਗੱਲ ਦਾ ਵੀ ਉਹਨੇ ਨਾਨਕਸਰ 68 ਕਿਉਂ ਲਿਖਿਆ ਸੀ ਤੁਹਾਡੇ ਕੋਲ ਕਾਫੀ ਰਿਕਾਰਡਿੰਗਸ ਨੇ ਹੋਂ ਤੱਕ ਕਿੰਨੇ ਅੰਕੜੇ ਕਹਿ ਦਈਏ ਵੀ ਇਹੋ ਜਿਹੇ ਨੇ ਜਿਹੜੇ ਤਰੀਪ ਦੇ ਨੇ ਪਹਿਲਾ ਇੱਕ ਆ ਉਹਦੇ ਵਿੱਚ ਸਾਨੂੰ ਲੱਗਾ ਇਹਨਾਂ ਦੀ ਸਹਿਮਤੀ ਆ ਪਰ ਅਸੀਂ ਮर्याਦਰ ਤਹਿਤ ਸਜ਼ਾ ਦੇਵਾਂਗੇ ਫਿਰ ਦੂਜਾ ਆ ਫਿਰ ਥਾਣੇ ਖੜ੍ਹੀ ਫੋਨ ਆਉਂਦਾ ਤੀਜਾ ਆਉਂਦਾ ਫਿਰ ਇੱਕ ਹੋਰ ਆ ਗਿਆ ਉਹ ਕੁੜੀ ਆਈ ਲੈਟਸ ਕਰਕੇ ਉਹਦਾ ਵਿਆਹ ਹੋ ਗਿਆ ਕਹਿੰਦੀ ਮੈਂ ਬੋਲ ਨਹੀਂ ਸਕਦੀ ਚੌਥਾ ਆਇਆ ਫਿਰ ਦੋ ਕੁੜੀਆਂ ਦੇ ਫੋਨ ਹੋਰ ਆਏ ਉਹਨਾਂ ਨੇ ਆਪਣੀ ਆਈਡੈਂਟਿਟੀ ਨਹੀਂ ਦਿੱਤੀ ਰਾਤ ਇੱਕ ਕੁੜੀ ਦਾ ਫੋਨ ਹੋ ਰਿਹਾ ਤੇ ਉਹਨੇ ਕਿਹਾ ਵੀ ਬਾਬਾ ਜੀ ਦੱਸਿਓ ਨਾ ਮੇਰੀ ਸਹੇਲੀ ਨਾਲ ਵੀ ਉਹਨਾਂ ਨੇ ਕਰੀ ਕੀਤਾ ਸੀਗਾ ਅਸੀਂ ਸਲਾਹ ਕਰ ਲੈਨੇ ਜੇ ਤੁਸੀਂ ਸਾਨੂੰ ਸਿਕਿਉਰਿਟੀ ਦਿਵਾ ਦੋਗੇ ਤੇ ਅਸੀਂ ਬਿਆਨ ਦੇਣ ਲਈ ਤਿਆਰ ਆਠ ਨੌ ਤਾਂ ਜਿਹੜੇ ਸਾਹਮਣੇ ਆਏ ਉਹੋ ਆ ਜਿਹੜਾ ਤੁਸੀਂ ਲੜਕੇ ਨਾਲ ਕਿਹੋਟਲ ਚ ਲੈ ਗਿਆ ਸੀ 4 ਘੰਟੇ ਰੱਖਿਆ ਹਾਂਜੀ ਉਸ ਤੋਂ ਬਾਅਦ ਜਿੱਥੇ ਉਹਨੂੰ ਲੈ ਕੇ ਜਾਂ ਅਸੀਂ ਲੈ ਗਿਆ ਤੇ ਬਾਅਦ ਵਿੱਚ ਸੰਪਰਕ ਦੇ ਵਿੱਚ ਰਿਹਾ ਜਦੋਂ ਉਹਦੀਆਂ ਵੀਡੀਓ ਬਣਾ ਲਈਆਂ ਉਹਦੇ ਨਾਲ ਡੀਲ ਕੀਤੀ ਇਹਨੇ ਬਾਅਦ ਵਿੱਚ ਸੰਪਰਕ ਵਿੱਚ ਬਾਅਦ ਚ ਹੁਣ ਤੱਕ ਆਉਂਦਾ ਰਿਹਾ 8ਵੇਂ ਮਹੀਨੇ ਦੀ 24 25 26 27 28 29 30 31 ਤਰੀਕਾ 8 ਦਿਨ ਬਣਦੇ ਆ 8 ਦਿਨਾਂ ਦੀਆਂ ਉਹ ਕੁੜੀ ਨੂੰ ਭੋਰੇ ਚਲੇ ਜਾਂਦੇ ਦੀਆਂ ਸਾਡੇ ਤੋਂ ਵੀਡੀਓ ਲੈ ਲਓ ਮੈਰੋ ਜੀ ਜਜ਼ਬਾਤ ਆਪਣੀ ਜਗ੍ਹਾ ਨਹੀਂ ਕਾਨੂੰਨ ਆਪਣੀ ਜਗ੍ਹਾ ਹੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਨਾ ਨਾ ਤਾਂ ਫਿਰ ਡੀਜੀਪੀ ਦੇ ਕੋਲ ਜਿਹੜਾ ਜਾਣਾ ਹੈ ਤੇ ਕਿਵੇਂ ਹੋਏਗਾ ਮਾਮਲਾ ਨਹੀਂ ਅਸੀਂ ਜਦੋਂ ਮੌਜੂਦਾ ਸਾਨੂੰ ਜਿਹੜੇ ਅਫਸਰ ਨੇ ਉਹ ਉਹਨਾਂ ਨੇ ਕਹਿਤਾ ਤੇ ਫਿਰ ਡੀਜੀਪੀ ਵੀ ਤਾਂ ਪੰਜਾਬ ਪੁਲਿਸ ਦਾ ਹੀ ਆ ਦੂਜੀ ਗੱਲ ਰਹੀ ਸ੍ਰੀ ਕਾਲਤਾਖ ਸਾਹਿਬ ਦੀ ਮੇਰਾ ਐਕਸੀਡੈਂਟ ਹੋ ਗਿਆ ਮੋਗੇ ਮੇਰਾ ਪਿਓ ਘਰੇ ਬੈਠਾ ਤੇ ਉਹਨੂੰ ਫੋਨ ਆ ਉੱਠ ਗਿਆ ਵੀ ਐਕਸੀਡੈਂਟ ਹੋ ਗਿਆ ਮੇਰਾ ਪਿਓ ਮੇਰੇ ਕੋਲ ਚੱਲ ਕੇ ਆਊਗਾ ਕਿ ਮੈਂ ਅੱਤ ਵੱਡੀ ਹੋਈ ਲੈ ਕੇ ਘਰੇ ਜਾਵਾਂ ਸਾਡੀਆਂ ਭੈਣਾਂ ਉਹਨਾਂ ਦੀ ਪੱਤ ਲੁੱਟੀ ਗਈ ਆ ਤੇ ਸਾਡਾ ਕਾਲ ਤਾਂ ਹੈ ਜੱਥੇ ਦਾ ਪਿਓ ਆ ਤੇ ਉਹਨਾਂ ਨੂੰ ਆਉਣਾ ਚਾਹੀਦਾ ਜਗਰਾਉਂ ਜਾਮੂ ਕਦੋਂ ਕਦੋਂ ਸ਼ਿਕਾਇਤ ਦਿੰਦੀ ਹੈ ਜੀ ਕਾਲਕ ਸਾਹਿਬ ਤੇ ਅਸੀਂ ਕਹਤੋ ਦਈਏ ਬਾਈ ਅਸੀਂ ਪੁਲਿਸ ਨੂੰ ਦਿੰਦੀ ਹੈ ਦਰਖਾਸਤ ਕਾਲ ਤੱਕ ਕੋਈ ਲਿਖਤੀ ਸ਼ਿਕਾਇਤ ਨਹੀਂ ਦਿੱਤੀ ਕਾਲ ਤੱਕ ਤੇ ਕੋਈ ਲਿਖਤੀ ਸ਼ਿਕਾਇਤ ਨਹੀਂ ਦਿੱਤੀ ਬਾਈ ਜੀ ਇਹੀ ਗੱਲ ਤਾਂ ਸਮਝ ਨਹੀਂ ਆਉਦੀ ਜਿਹੜੀ ਗੱਲ ਦਾ ਨਹੀਂ ਪਤਾ ਉਹ ਲਿਖਤੀ ਸ਼ਿਕਾਇਤ ਦੇਵਾਂਗੇ ਜਿਹੜੀ ਸਾਹਮਣੇ ਹੀ ਪਈ ਆ ਦਿਸੀ ਜਾਂਦਾਗਾ ਹੁਣ ਬੰਦਾ ਬੈਠਾ ਉਹਦੀ ਧੀ ਦੀ ਕੋਈ ਅੱਜਤ ਲੁੱਟ ਰਿਆ ਤੇ ਉਹ ਬੈਠਾ ਐ ਬੈਠਾ ਉਹ ਵੀ ਮੇਰੀ ਧੀ ਕਹੂਗੀ ਮੇਰਾ ਰੇਪ ਹੋ ਰਿਹਾ ਤੇ ਮੈਂ ਉੱਠੂਗਾ ਨਹੀਂ ਮੈਂ ਉੱਠਣਾ ਨਹੀਂ ਇਹ ਇਹ ਸਿੱਖਾਂ ਦੀ ਨਸਲ ਕੁਝ ਹੀ ਹੋਈ ਆ ਇਹ ਸਿੱਖਾਂ ਦੇ ਸਿਧਾਂਤਾਂ ਦੀ ਗੱਲ ਆ ਜੇ ਅਠਾ ਕੁੜੀਆਂ ਦੀ ਪੱਤ ਲੁੱਟੀ ਗਈ ਹੋਵੇ ਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਇੱਕ ਮੁਖੀ ਵੱਲੋਂ ਤੇ ਹਜੇ ਵੀ ਕਾਲ ਤੱਕ ਸਾਹਿਬ ਦਾ ਮੁਖੀ ਲੈਟਰ ਮੰਗਦਾ ਹੋਵੇ ਤੇ ਉਹ ਫਿਰ ਸਾਡਾ ਮੁਖੀ ਨਹੀਂ ਹੋ ਸਕਦਾ ਇੱਕ ਦੱਸਿਆ ਜਰ ਉਹਦਾ ਭਰਾ ਵੀ ਜਿਹੜਾ ਦੱਸਿਆ ਰਿਹਾ ਸੈਂ ਕਹਿ ਰਿਹਾ ਸੀ ਕਿ ਸਾਡੀ ਸਹਿਮਤੀ ਹੈ ਤੁਹਾਨੂੰ ਕੋਈ ਇਤਰਾਜ਼ ਨਹੀਂ ਆ ਉਹਦੀ ਗੱਲ ਕੁੜੀ ਦਾ ਭਰਾ ਉਹ ਹੋਰ ਕੁੜੀ ਸੀ ਉਹਦੇ ਭਰਾ ਦਾ ਸਨੇਹਾ ਭੇਜਿਆ ਸੀ ਇਹਨਾਂ ਨੇ ਕਲਵਾਨ ਸਿੰਘ ਸੋਤੇ ਹੋਣਾ ਨੇ ਵੀ ਉਹ ਕਹਿੰਦੇ ਸਾਡੀ ਸਹਿਮਤੀ ਆ ਉਹ ਫੇਕ ਸਨੇਹਾ ਭੇਜਿਆ ਸੀ ਉਦੋਂ ਸਾਸੀਂ ਦੁਬਧਾ ਦੇ ਵਿੱਚ ਸੀ ਤੇ ਅਸੀਂ ਉਵੇਂ ਪਬਲਿਸ਼ ਕਰਤਾ ਤੇ ਉਹ ਲਾਪਤਾ ਹਜੇ ਭਰਾ ਕੁੜੀ ਦਾ ਪੁਲਿਸ ਦੱਸੇ ਉਹ ਕੁੜੀ ਦਾ ਭਰਾ ਬਾਬੇ ਦਾ ਡਰਾਈਵਰ ਕਿੱਥੇ ਆ ਪੁਲਿਸ ਸ਼ਾਨਵੀਨ ਕਰੇ ਵੱਡੇ ਲੈਵਲ ਤੇ ਸਿੱਖਾਂ ਦੀ ਹੋਂਦ ਦਾ ਸਿੱਖਾਂ ਦੀ ਪਵਿੱਤਰਤਾ ਦਾ ਸੰਵਿਧਾਨ ਦਾ ਮਸਲਾ ਧੀਆਂ ਦੀ ਅਜਤ ਲੁੱਟੀ ਗਈ ਆ ਉਹਦੇ ਵਿੱਚ ਦਵਿੰਦਰ ਸਿੰਘ ਬਾਬੇ ਦਾ ਗੜਬਈ ਜੋ ਚੰਨਣ ਵਾਲਾ ਬਰਨਾਲੇ ਦਾ ਰਹਿਣਾ ਵਾਲਾ ਆ ਹਰਜੀਤ ਸਿੰਘ ਜਿਹੜਾ ਰਿੰਗਕਿੰਗਡਮ ਹੋਟਲ 'ਚ ਬਾਬੇ ਦੇ ਨਾਲ ਗਿਆ ਸੀਗਾ ਬਾਬਾ ਕਲਵੰਤ ਸਿੰਘ ਸੋਤਾ ਇੱਕ ਜਗਰਾਉ ਤੋਂ ਉਹਦਾ ਨਾਮ ਅਮਰਤਪਾਲ ਸਿੰਘ ਆ ਉਹ ਉਹਦੇ ਕੇਸਾ ਧਾਰੀ ਸੀਗਾ ਤੇ ਜਿੱਦੇ ਬਾਬੇ ਦੇ ਛੱਤਰ ਮਾਰਤੇ ਉਹਦੇ ਕਲੀਨ ਸ਼ੇਪ ਹੋ ਗਿਆ ਪਾਸੇ ਹੋਇਆ ਵਿਆ ਇਹਨਾਂ ਬੰਦਿਆਂ ਨੂੰ ਜਾ ਕੇ ਵੈਰੀਫਾਈ ਕੀਤਾ ਜਾਵੇ ਜਿਹੜੀ ਗੱਲ ਰਹੀ ਸਾਡੇ ਕਾਨੂੰਨ ਤੋੜਨ ਦੀ ਜੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਲੱਗਦਾ ਵੀ ਸਿੱਖ ਬਾਣਾ ਪਾ ਕੇ ਆਪਦੇ ਸੰਧਾਨਤਾ ਲਈ ਨਹੀਂ ਲੜ ਸਕਦੇ ਤੇ ਸਾਡੇ ਉੱਤੇ ਪਰਚਾ ਦਰਜ ਕੀਤਾ ਜਾਵੇ ਬਾਬੇ ਨੂੰ ਕੁੱਟਮਾਰ ਕਰਨ ਦਾ ਬਾਬੇ ਦਾ ਉਥੋਂ ਡੀਵੀਆਰ ਚੱਕਣ ਦਾ ਤੇ ਅਸੀਂ ਉਹ ਪਰਚਾ ਲੈਣ ਲਈ ਤਿਆਰ ਆ ਸਾਡੀ ਚਾਹੇ ਉਹ ਜਿੰਨੀ ਮਾਰਚਿੰਗ ਟੈਰੋਗੇਟ ਕਰਨ ਡੀਵੀਆ ਨਹਿਰ ਚ ਸੈੱਟ ਤੇ ਹੈ ਨਹੀਂ ਪਰ ਮੰਨਾਂਗੇ ਸਾਡੇ ਕੋਲੇ ਸੀ ਬਾਬਾ ਕੁੱਟਿਆ ਤੇ ਕੁੱਟਿਆ ਤੇ ਕੁੱਟਿਆ ਤੇ ਪੁਲਿਸ ਵਾਹ ਲਾ ਲਵੇ ਜੇ ਬਾਬਾ ਬਾਹਰ ਆਉਂਦਾ ਤੇ ਉਹ ਅਸੀਂ ਗੱਡੀ ਛਾੜਾਂਗੇ ਸਾਡੇ ਗੁਰੂ ਦਾ ਮਸਲਾ ਸਾਡੀਆਂ ਧੀਆਂ ਦਾ ਮਸਲਾ ਪੰਜਾਬ ਦਾ ਮਸਲਾ ਸਾਨੂੰ ਸਾਡਾ ਸਿੱਖਾ ਨੂੰ ਰਾਜ ਮਿਲੇ ਨਾ ਮਿਲੇ ਪਰ ਅਸੀਂ ਆਪਦੇ ਸਿੱਖਾਂ ਦੇ ਕਾਨੂੰਨ ਪੰਜਾਬ ਤੇ ਲਾਗੂ ਰੱਖਾਂਗੇ ਚਾਹੇ ਪ੍ਰਸ਼ਾਸਨ ਆ ਜੇ ਚਾਹੇ ਮੌਕੇ ਦੀ ਸਰਕਾਰ ਆ ਜੇ ਤੇ ਚਾਹੇ ਕੋਈ ਸਾਥ ਆ ਜੇ ਸਾਨੂੰ ਕਿਸੇ ਦਾ ਡਰ ਨਹੀਂ ਹੈਗਾ ਜੇ ਬਾਣਾ ਪਾਲਿਆ ਤੇ ਬਾਣਾ ਪਾਲਿਆ ਤੇ ਹੁਣ ਤਾਂ ਸਿਰ ਧੜ ਦੀ ਲੱਗੂਗੀ ਜਾਂ ਤਾਂ ਸਿੱਧੇ ਹੋ ਕੇ ਸਰਕਾਰ ਚੱਲੇ ਤੇ ਜੇ ਇਹਨਾਂ ਨੇ ਵਿੰਗਫਾਇ ਬਗਾਲ ਕਰਨੇ ਆ ਮੈਂ ਇਸ ਮੀਡੀਆ ਰਾਹੀਂ ਆਪਦੀ ਜੱਥੇਬੰਦੀ ਦੇ ਸਿੰਘ ਉਹ ਇੰਡੀਆ ਦੇ ਕਿਸੇ ਸਟੇਟ ਦੇ ਵਿੱਚ ਬੈਠੇ ਆ